ਸੰਗਤ ਜੀ, ਸੰਤ ਬਾਬਾ ਹਰਦੀਪ ਸਿੰਘ ਜੀ ਇੱਕ ਬਹੁਤ ਸੋਹਣਾ ਬਚਨ ਕਰਿਆ ਕਰਦੇ, ਕਹਿੰਦੇ ਜਸ ਚਾਹੀਦਾ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਵਰਗਾ, ਪਰ ਕਮਾਈ ਭੋਰਾ ਵੀ ਨਹੀਂ, ਨਿੱਤਨੇਮ ਵੀ ਨਹੀਂ ਹੁੰਦਾ, ਇੰਨੀ ਕਮਾਈ ਵੀ ਨਹੀਂ ਹੈਗੀ। ਤੇ ਕਮਾਈ ਦੀ ਗੱਲ ਕਰੀਏ ਜੇ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਇੱਕ ਰਸ ਜੋ ਸਿਮਰਨ ਕਰਨ ਦਾ ਜਿਹੜਾ ਸੰਕਲਪ ਮਹਾਂਪੁਰਖ ਧਾਰ ਕੇ ਕਨੂਹੇ ਧਰਤੀ ਤੇ ਆਏ ਨੇ, ਉਹ ਪੂਰਾ ਕਰ ਰਹੇ ਨੇ। ਤੇ ਜੋ ਮਹਾਂਪੁਰਖਾਂ ਦੇ ਚਰਨ ਸੇਵਕ ਭਾਈ ਵਜ਼ੀਰ ਸਿੰਘ ਜੀ, ਮਾਈ ਭਾਗ ਪਰੀ, ਸੋ ਇਹਨਾਂ ਦਾ ਬੱਚਾ ਬਿਮਾਰ ਹੋਇਆ ਤੇ ਮਾਈ ਭਾਗ ਪਰੀ ਨੇ ਮਨ ਦੇ ਵਿੱਚ ਇਉਂ ਸੰਕਲਪ ਫੁਰਿਆ, ਕਿਉਂ ਨਾ ਬੱਚੇ ਦੀ ਦੇਹ ਤੰਦਰੁਸਤੀ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਮਹਾਂਪੁਰਖਾਂ ਦੇ ਕੋਲੋਂ ਆਪਾਂ ਆਰੰਭ ਕਰਵਾਈਏ, ਅਖੰਡ ਪਾਠ ਸਾਹਿਬ ਕਰਾਈਏ ਆਪਾਂ। ਤੇ ਸੰਤ ਬਾਬਾ ਰਾਮ ਸਿੰਘ ਜੀ ਨਾਲ ਰਾਬਤਾ ਕਾਇਮ ਕੀਤਾ ਵੀ ਸੰਤਾਂ ਨੂੰ ਬੇਨਤੀ ਕਰੋ। ਕਹਿੰਦੇ ਤੁਸੀਂ ਤਿਆਰੀ ਕਰੋ, ਕੋਈ ਗੱਲ ਨਹੀਂ, ਸੰਤ ਤਾਂ ਮੰਨ ਜਾਣਗੇ। ਕਹਿੰਦੇ ਨਹੀਂ ਨਹੀਂ, ਗੱਲਬਾਤ ਤਾਂ ਕਰੋ। ਕਹਿੰਦੇ ਨਹੀਂ ਨਹੀਂ, ਸਾਡੀ ਗਰੰਟੀ ਹੈ, ਤੁਸੀਂ ਤਿਆਰੀ ਕਰੋ ਅਖੰਡ ਪਾਠ ਸਾਹਿਬ ਦੀ। ਅਖੰਡ ਪਾਠ ਸਾਹਿਬ ਦੀ ਤਿਆਰੀ ਹੋਈ। ਉਸ ਤੋਂ ਬਾਅਦ ਸੰਤ ਬਾਬਾ ਰਾਮ ਸਿੰਘ ਜੀ ਦੇ ਕੋਲੇ ਫੇਰ ਆ ਗਏ ਭਾਈ ਵਜ਼ੀਰ ਸਿੰਘ। ਕਹਿੰਦੇ ਹੋ ਗਈ ਜੀ ਤਿਆਰੀ। ਕਹਿੰਦੇ ਜਾਓ ਫਿਰ ਸੰਤ ਮਹਾਰਾਜ ਨੂੰ ਜਾ ਕੇ ਬੇਨਤੀ ਕਰੋ, ਫਲਾਣੀ ਬੀੜ ਦੇ ਵਿੱਚ ਕਹਿੰਦੇ ਸਿਮਰਨ ਕਰੀ ਜਾਂਦੇ ਆ। ਕਹਿੰਦੇ ਤੁਸੀਂ ਗੱਲ ਕਰੋ, ਤੁਹਾਡੇ ਸੰਤ ਮਿੱਤਰ ਨੇ। ਕਹਿੰਦੇ ਨਹੀਂ ਨਹੀਂ, ਗੱਲ ਮੰਨ ਜਾਣਗੇ, ਭਾਵੇਂ ਤੁਹਾਨੂੰ ਹਾਂ ਨਾ ਦਾ ਜਵਾਬ ਨਾ ਦੇਣ, ਪਰ ਜਦੋਂ ਤੁਸੀਂ ਕਹੋਗੇ ਉਦੋਂ ਤੁਹਾਡੇ ਪਿੱਛੇ ਪਿੱਛੇ ਚੱਲ ਪੈਣਗੇ। ਉਸੇ ਤਰ੍ਹਾਂ ਹੀ ਹੋਇਆ, ਮਹਾਂਪੁਰਖਾਂ ਨੂੰ ਆ ਕੇ ਬੇਨਤੀ ਕੀਤੀ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ, ਸਾਰੀ ਤਿਆਰੀ ਹੋ ਗਈ ਹੈ, ਤੁਸੀਂ ਕਿਰਪਾ ਕਰਕੇ ਆਓ। ਮਹਾਂਪੁਰਖ ਇਉਂ ਸਿਮਰਨ, ਮਹਾਂਪੁਰਖ ਵਿਸ਼ਰਾਮ ਦੇ ਕੇ ਸਿਮਰਨ ਤੇ ਪਿੱਛੇ ਪਿੱਛੇ ਚੱਲ ਪਏ ਵਜ਼ੀਰ ਸਿੰਘ ਜੀ ਦੇ। ਮਾਈ ਭਾਗ ਪਰੀ ਨੂੰ ਵੀ ਵਜ਼ੀਰ ਸਿੰਘ ਨੇ ਇਉਂ ਸੁਨੇਹਾ ਲਾਇਆ, ਭਾਗਾ ਵਾਲੀਏ ਮਹਾਂਪੁਰਖ ਮੰਨ ਗਏ ਨੇ। ਤੇ ਕੜਾਹ ਪ੍ਰਸ਼ਾਦ ਦੀ ਦੇਗ ਫਿਰ ਉਸੇ ਵਕਤ ਹੀ ਦਰਬਾਰ ਸਾਹਿਬ ਵਿੱਚ ਹਾਜ਼ਰ ਕੀਤੀ ਗਈ। ਗ੍ਰੰਥੀ ਸਿੰਘ ਨੇ ਸ਼ੰਖ ਪੂਰਿਆ ਵੀ ਨੌਜਵਾਨ ਸੰਤ ਜਿਹੜਾ ਹਰ ਵੇਲੇ ਸਿਮਰਨ ਕਰਦਾ ਰਹਿੰਦਾ, ਕਿਸੇ ਨਾਲ ਗੱਲਬਾਤ ਵੀ ਨਹੀਂ ਕਰਦਾ, ਤੇ ਉਹ ਸੰਤ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਜਾ ਰਹੇ ਆ। ਸੰਗਤਾਂ ਹੁੰਮ ਹੁਮਾ ਕੇ ਆਈਆਂ, ਤਿਲ ਧਰਨ ਜਿੰਨੀ ਵੀ ਜਗ੍ਹਾ ਨਾ ਬਚੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਮਹਾਂਪੁਰਖਾਂ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ। ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਪਹਿਲੀ ਡਿਊਟੀ ਲਾਈ, ਗ੍ਰੰਥੀ ਸਿੰਘ ਆ ਗਿਆ। ਮਹਾਂਪੁਰਖਾਂ ਨੇ ਉਹ ਹੱਥ ਮਾਰਤਾ, ਕਹਿੰਦੇ ਹੋਰ ਹੋਰ ਸਮਾਂ ਲਾਵਾਂਗੇ, ਹੋਰ ਬਾਣੀ ਪੜ੍ਹਾਂਗੇ। ਦੋ ਕੁ ਵਜੇ ਤੱਕ ਫੇਰ ਆਇਆ, ਫੇਰ ਹੱਥ ਮਾਰਤਾ। ਪਤਾ ਲੱਗ ਗਿਆ ਵੀ ਮਹਾਂਪੁਰਖ ਇੱਕ ਚੌਂਕੜੇ ਗੁਰਬਾਣੀ ਦਾ ਰਸ ਲੈਣਾ ਚਾਹੁੰਦੇ ਆ, ਗੁਰਬਾਣੀ ਪੜ੍ਹਨੀ ਚਾਹੁੰਦੇ ਆ, ਡਿਊਟੀ ਲਾਉਣਗੇ ਮਹਾਂਪੁਰਖ। ਇਉਂ ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ, ਚਾਰ ਕੁ ਵੱਜ ਗਏ। ਸੰਤ ਬਾਬਾ ਰਾਮ ਸਿੰਘ ਜੀ ਨੇ ਫਿਰ ਇਉਂ ਗੇੜਾ ਮਾਰਿਆ ਤੇ ਮਹਾਂਪੁਰਖਾਂ ਨੇ ਫਿਰ ਜ਼ੋਰ ਦੇ ਕੇ ਮਹਾਂਪੁਰਖਾਂ ਨੇ ਇਉਂ ਉਠਾਇਆ, ਕਹਿੰਦੇ ਜਲ ਪਾਣੀ ਛਕ ਲਓ, ਥੋੜਾ ਮੋਟਾ ਤੁਰ ਫਿਰ ਲਓ। ਮਹਾਂਪੁਰਖ ਇਹ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਜਲ ਪਾਣੀ ਛਕਿਆ, ਫੇਰ ਆ ਕੇ ਪਾਠ ਲੈ ਲਿਆ। ਫੇਰ ਮਹਾਂਪੁਰਖ ਇਉਂ ਸਵੇਰੇ ਚਾਰ ਵਜੇ ਤੱਕ ਇੱਕੋ ਚੌਂਕੜੇ ਮਹਾਂਪੁਰਖ ਪਾਠ ਕਰੀ ਗਏ, ਗੁਰਬਾਣੀ ਪੜ੍ਹੀ ਗਏ। ਬਾਰਾਂ ਵਜੇ ਤੱਕ ਤਕਰੀਬਨ ਰਾਤ ਦੇ, ਨਾਲੇ ਕੰਮ ਧੰਦੇ ਕਰਨ ਵਾਲੇ ਲੋਕ ਸੀ, ਜ਼ਿਮੀਂਦਾਰ ਸੀ ਕਿਉਂਕਿ ਸਾਰੇ, ਤੇ ਕੰਮ ਧੰਦੇ ਕਰਕੇ ਐਸੀ ਖਿੱਚਵੀਂ ਆਵਾਜ਼ ਸੀ ਮਹਾਂਪੁਰਖਾਂ ਦੀ ਕਿ ਬਾਰਾਂ ਵਜੇ ਤੱਕ ਉਸ ਆਨੰਦ ਵਿੱਚ ਸੰਗਤ ਬੈਠੀ ਰਹੀ, ਬਾਣੀ ਸੁਣਦੀ ਰਹੀ। ਤੇ ਫੇਰ ਚਲੋ ਬਾਰਾਂ ਵਜੇ ਨੂੰ, ਦੋ ਵਜੇ ਨੂੰ, ਤਿੰਨ ਵਜੇ ਨੂੰ ਮਜਬੂਰੀ ਸੀ ਜਾਣਾ, ਫਿਰ ਕੰਮ ਧੰਦੇ ਹਾਲੀਆਂ ਨੇ ਹਲ ਜੋਤਣੇ ਸੀ, ਜਾ ਕੇ ਕੰਮ ਧੰਦੇ ਕਰਨੇ ਸੀ, ਤੇ ਚਲੇ ਗਈ ਸੰਗਤ। ਉਸ ਤੋਂ ਬਾਅਦ ਫੇਰ ਇਉਂ ਚਾਰ ਵਜੇ ਨੂੰ ਮਹਾਂਪੁਰਖਾਂ ਨੇ ਆ ਕੇ ਫੇਰ ਜ਼ੋਰ ਦਿੱਤਾ ਵੀ ਸਾਰੀ ਰਾਤ ਹੋ ਗਈ ਹੈ, ਵੀ ਤੁਸੀਂ ਤੋਰਾ ਫੇਰਾ ਕਰੋ, ਜਲ ਪਾਣੀ ਛਕੋ। ਫੇਰ ਜਲ ਪਾਣੀ ਛਕਾਇਆ। ਮਹਾਂਪੁਰਖ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜਾ ਕੇ, ਕਿਉਂਕਿ ਗੁਰਬਾਣੀ ਦੇ ਪ੍ਰਤੀ ਪ੍ਰੇਮ ਹੀ ਇੰਨਾ, ਪ੍ਰੇਮ ਹੀ ਇੰਨਾ ਵੀ ਰਹਿ ਹੀ ਨਹੀਂ ਸਕਦੇ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਹਉ ਨੀਰ ਵਹੇ ਵਹਿ ਚੱਲੈ ਜੀਉ। ਬਹੁਤ ਸਾਰੇ ਬਚਨ ਆਉਂਦੇ ਨੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਵਿੱਚ। ਇਤਿਹਾਸ ਵਿੱਚ ਜ਼ਿਕਰ ਆਉਂਦਾ ਤੇ ਮਧ ਵਾਲਾ ਦਿਨ ਚੜ੍ਹ ਗਿਆ ਤੇ ਫੇਰ ਮਧ ਵੀ ਲੱਗ ਗਿਆ, ਅਰਦਾਸਾਂ ਬੇਨਤੀਆਂ ਵੀ ਹੋ ਗਈਆਂ, ਤੇ ਮਹਾਂਪੁਰਖ ਫੇਰ ਸ਼ਾਮ ਦੇ ਚਾਰ ਵਜੇ ਤੱਕ ਫੇਰ ਬੈਠੇ ਰਹੇ, ਇੱਕੋ ਚੌਂਕੜੇ ਬਾਣੀ ਪੜ੍ਹੀ ਗਈ। ਫੇਰ ਸੰਤ ਬਾਬਾ ਰਾਮ ਸਿੰਘ ਜੀ ਨੇ ਬਾਹੋਂ ਫੜ ਕੇ ਜ਼ੋਰ ਦੇ ਕੇ ਉਹਨਾਂ ਨੂੰ ਉਠਾਇਆ, ਜਲ ਪਾਣੀ ਛਕਾਇਆ। ਉਸ ਤੋਂ ਬਾਅਦ ਫੇਰ ਥੋੜ੍ਹੇ ਸਮੇਂ ਦੇ ਵਿੱਚ ਹੀ, ਕਿਉਂਕਿ ਪ੍ਰੇਮ ਇੰਨਾ, ਮੈਂ ਆਪ ਜੀ ਨਾਲ ਪਹਿਲਾਂ ਵੀ ਵਿਚਾਰ ਕਰਕੇ ਹਟਿਆ ਵੀ ਅੱਜ ਦਾ ਸਮਾਂ ਕੁਝ ਐਸਾ ਚੱਲ ਰਿਹਾ ਵੀ ਨਿਤਨੇਮ ਨਹੀਂ ਹੁੰਦਾ। ਪੰਜ ਬਾਣੀਆਂ ਨਿਤਨੇਮ ਜੇ ਪ੍ਰੇਮ ਨਾਲ ਕਰੀਏ ਸਵਾ ਘੰਟਾ ਮਸਾਂ ਲੱਗਦਾ, ਤੇ ਅੱਧੇ ਘੰਟੇ ਦੇ ਵਿੱਚ ਦਵਾ ਦਵ ਪੜ੍ਹ ਲਈਦਾ, ਕਈ ਵਾਰ ਉਹ ਵੀ ਨਹੀਂ ਪੜ੍ਹਦੇ। ਤੇ ਫਿਰ ਮਾਨ ਸਤਿਕਾਰ ਮਹਾਂਪੁਰਖਾਂ ਵਾਲਾ, ਤੇ ਆਓ ਉਸੇ ਉਸੇ ਲੜੀ ਦੇ ਨਾਲ ਲੜੀ ਜੋੜੀਏ। ਫੇਰ ਮਧ ਵਾਲੀ ਸ਼ਾਮ ਮਾਰੂ ਸੋਹਲੇ ਸ਼ੁਰੂ ਹੋ ਗਏ, ਸਵੇਰ ਸਾਰੀ ਰਾਤ ਲੰਘ ਗਈ। ਚਾਰ ਵਜੇ ਦੇ ਨੂੰ ਤੇ ਗੁਰਮੁਖੋ ਫਿਰ ਮਹਾਂਪੁਰਖਾਂ ਨੇ ਭੋਗ ਤੇ ਪਾਠ ਲਿਆਂਦਾ, ਸਵਈਆਂ ਤੇ ਲਿਆਂਦਾ ਮਹਾਂਪੁਰਖਾਂ ਨੇ ਪਾਠ। ਫਿਰ ਮਾਈ ਭਾਗ ਭਰੀ ਨੇ ਆ ਕੇ ਇਉਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖੋ, ਕਿਉਂਕਿ ਮਹਾਂਪੁਰਖਾਂ ਦਾ ਪਾਠ ਬਹੁਤ ਸਰਲ ਸੀ, ਬਾਣੀ ਸਾਰਾ ਸਾਰਾ ਦਿਨ ਪੜ੍ਹਦੇ ਸੀ ਮਹਾਂਪੁਰਖ, ਸਰਲ ਹੋ ਜਾਂਦਾ ਪਾਠ, ਵੀ ਮਹਾਂਪੁਰਖੋ ਭੋਗ ਹੈ ਜਿਹੜਾ ਆਪਾਂ ਦਿਨ ਚੜ੍ਹੇ ਪਾਉਣਾ, ਦਿਨ ਚੜ੍ਹੇ ਪਾਵਾਂਗੇ। ਫਿਰ ਮਹਾਂਪੁਰਖਾਂ ਨੇ ਇਉਂ ਪਾਠ ਥੋੜ੍ਹਾ ਜਿਹਾ ਮਹਾਂਪੁਰਖਾਂ ਨੇ ਲਮਕਾ ਤਾ। ਇਉਂ ਆਪ ਜੀ ਨਾਲ ਵਿਚਾਰ ਇਹ ਕਰ ਰਹੇ ਹੈ ਵੀ ਦੇਖੋ ਅੱਠ ਅੱਠ ਦਸ ਦਸ ਘੰਟੇ ਦਾ ਚੌਂਕੜਾ ਤੇ ਗੁਰਬਾਣੀ ਪੜ੍ਹਦਿਆਂ ਦਾ। ਫੇਰ ਆਪ ਜੀ ਨੇ ਉਹ ਸੁਣਿਆ ਸੀ ਸ਼ਾਹਾਂ ਦੀ ਢੇਰੀ, ਮਹਾਂਪੁਰਖ ਨੌ ਮਹੀਨੇ ਸ੍ਰੀ ਸਹਿਜ ਪਾਠ ਦੀ ਲੜੀ ਚਲਾ ਕੇ ਆਏ। ਫੇਰ ਹਜ਼ੂਰ ਸਾਹਿਬ ਦੀ ਧਰਤੀ ਦਾ ਜੇ ਫਰਮਾਨ ਲੈ ਲਈਏ ਆਪਾਂ, ਮਹਾਂਪੁਰਖਾਂ ਨੇ ਕਿੰਨੇ ਕਿੰਨੇ ਕਈ ਕਈ ਸਾਲਾਂ ਦਾ, ਸਾਲ ਸਾਲ ਦਾ, ਡੇਢ ਡੇਢ ਸਾਲ ਦਾ, ਰਿਸ਼ੀਕੇਸ਼, ਹਰਿਦੁਆਰ, ਉਹ ਇਤਿਹਾਸ ਆਪਾਂ ਪੜ੍ਹ ਲਈਏ, ਸੁਣ ਲਈਏ। ਤੇ ਇਹ ਜਿਹੜਾ ਜਸ ਹੋ ਰਿਹਾ ਮਹਾਂਪੁਰਖਾਂ ਦਾ, ਵਡਿਆਈ ਹੋ ਰਹੀ ਹੈ ਆਲ ਵਰਲਡ ਦੇ ਵਿੱਚ, ਇਹ ਕਮਾਈ ਕੀਤੀ ਹੈ, ਕਮਾਈਆਂ ਤੋਂ ਬਿਨਾਂ ਨਹੀਂ। ਜੇ ਮਾਨ ਸਤਿਕਾਰ ਉਹੇ ਜਿਹਾ ਚਾਹੀਦਾ ਤਾਂ ਕਮਾਈ ਵੀ ਫਿਰ ਉਹੇ ਜਿਹੀ ਆਪਾਂ ਨੂੰ ਕਰਨੀ ਪੈਣੀ ਹੈ। ਸਤਿਗੁਰੂ ਜੀ ਕਿਰਪਾ ਕਰਨ। ਬੜਾ ਆਨੰਦਮਈ ਇਤਿਹਾਸ ਹੈ ਮਹਾਂਪੁਰਖਾਂ ਦਾ, ਪੜ੍ਹਿਆ ਕਰੀਏ, ਸੁਣਿਆ ਕਰੀਏ, ਵਿਚਾਰਾ ਕਰੀਏ, ਸਤਿਗੁਰੂ ਜੀ ਕਿਰਪਾ ਕਰਨ। ਪੜ੍ਹਦਿਆਂ ਸੁਣਦਿਆਂ ਵਿਚਾਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਹੋਰ ਵੀ ਤੁਸੀਂ ਇਤਿਹਾਸ ਦੇ ਨਾਲ ਜੁੜੇ ਰਹੋ, ਕਿਉਂਕਿ ਹੋਰ ਵੀ ਆਪ ਜੀ ਦੇ ਨਾਲ ਇਤਿਹਾਸ ਦੀ ਵਿਚਾਰ ਸਾਂਝੀ ਕਰਦੇ ਰਹਿੰਦੇ ਆ। ਆਪ ਸੁਣਿਆ ਕਰੋ, ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਸੁਣਾਇਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।